ਰੁਤੀ ਲੈ ਜੰਮਿਆ ਨੂੰ ਬੋੜਤੀ ਚ ਮਿਲਦੀ ਆ ਪੀਮਾ ਪੰਜਾਬੀ ਕਾਇ ਗੁਰੂ ਰੰਦਾਵਾ ਲਈ ਉਸ ਵਕਤ ਕਾਨੂੰਨੀ ਮੁਸ਼ਕਿਲਾਂ ਖੜੀਆਂ ਹੋ ਗਈਆਂ ਜਦੋਂ ਸਮਰਾਲਾ ਨੇੜਲੇ ਪਿੰਡ ਬਰਮਾ ਦੇ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਆਧਾਰਿਤ ਅਦਾਲਤ ਵੱਲੋਂ ਉਹਨਾਂ ਨੂੰ 2 ਦਸੰਬਰ ਨੂੰ ਪੇਸ਼ ਹੋਣ ਦੀ ਸਮਨ ਜਾਰੀ ਕਰ ਦਿੱਤਾ ਗਿਆ ਐਡਵੋਕੇਟ ਗੁਰਵੀਰ ਸਿੰਘ ਢਿੱਲੋਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਰਾਜਦੀਪ ਸਿੰਘ ਮਾਨਵਾਸੀ ਪਿੰਡ ਬਰਮਾ तहसील समराला ਵੱਲੋਂ ਇਤਰਾਜ਼ ਜ਼ਾਹਿਰ ਕੀਤਾ ਗਿਆ ਕਿ ਗਾਇਕ ਵੱਲੋਂ ਆਪਣੇ ਨਵੇਂ ਆਏ ਗੀਤ ਸਿਰਾ ਵਿੱਚ ਇੱਕ ਲਾਈਨ ਇਤਰਾਜਯੋਗ ਵਰਤੀ ਗਈ ਹੈ ਜਿਸ ਵਿੱਚ ਇਹ ਸ਼ਬਦ ਵਰਤੇ ਗਏ ਹਨ ਜੰਮਿਆਂ ਨੂੰ ਗੁਰਤੀ ਚ ਮਿਲਦੀ ਆ ਅਫੀਮ ਜਿਨ੍ਹਾਂ ਇਤਰਾਜ਼ਯੋਗ ਸ਼ਬਦਾਂ ਤੋਂ ਬਾਅਦ ਸਾਡੇ ਵੱਲੋਂ ਇਸ ਗਾਇਕ ਨੂੰ ਇੱਕ ਕਾਨੂੰਨੀ ਨੋਟਿਸ ਭੇਜਿਆ ਗਿਆ ਉਹਨਾਂ ਕਹੇ ਕਿ ਸਾਡੇ ਵੱਲੋਂ ਇਹਨਾਂ ਲਾਈਨਾਂ ਤੇ ਇਤਰਾਜ਼ ਜ਼ਾਹਿਰ ਕਰਦੇ ਆ ਸਪਸ਼ਟ ਕੀਤਾ ਗਿਆ ਕਿ ਗੁਰਤੀ ਸ਼ਬਦ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਵਿਸ਼ੇਸ਼ ਮਾਨਤਾ ਦਿੱਤੀ ਗਈ ਹੈ ਸਰ ਬੇਸਿਕਲੀ ਗੁਰੂ ਰੰਧਾਵਾ ਦਾ ਇੱਕ Song ਆਇਆ ਸੀਗਾ ਹੁਣੇ ਸੇਰਾ ਟਾਈਟਲ ਹੈਗਾ ਜੀ Song ਦਾ ਤੇ ਅੱਜ ਦੀ ਘੜੀ ਉਹਦੇ 5.5 ਕਰੋੜ ਵਿਊਜ਼ ਹੋ ਚੁੱਕੇ ਨੇ ਜੀ Song ਦੇ ਤੇ ਉਹਦੇ ਵਿੱਚ ਲਿਰਿਕਸ ਇਹਨਾਂ ਨੇ ਯੂਜ਼ ਕੀਤੇ ਨੇ ਵੀ ਅਸੀਂ ਜਟਾਂ ਦੇ ਕਾਕੇ ਆ ਸਾਨੂੰ ਗੁੜਤੀ ਚ ਅਫੀਮ ਮਿਲਦੀ ਹੈ ਸੋ ਵੀ ਟੇਕਨ ਦਾ ਕੌਗਨੀਜੈਂਸ ਅਸੀਂ ਗੁਰੂ ਰੰਧਾਵਾ ਨੂੰ ਲੀਗਲ ਨੋਟਿਸ ਭੇਜਿਆ ਸੀ ਲੀਗਲ ਨੋਟਿਸ ਦੇ ਵਿੱਚ ਅਸੀਂ ਇਹਨਾਂ ਨੂੰ ਲਿਖਿਆ ਸੀ ਵੀ ਜਿਹੜਾ ਇੱਕ ਗੁੜਤੀ ਹੁੰਦਾ ਬੜਾ ਰਿਲੀਜੀਅਸ ਇੱਕ ਚੀਜ਼ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਲਿਖਿਆ ਹੋਇਆ ਜੀ ਗੁਰ ਕੀ ਗੁੜਤੀ ਭਾਈਏ ਸੱਚਾ ਨਾਮ ਅਦਾ ਜੀ ਦਾ ਮਤਲਬ ਹੈ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਦੀ ਗੁਰਤੀ ਦੇ ਨਾਲ ਇੱਕ ਬੰਦੇ ਨੂੰ ਜੀਵਨ ਦਾ ਮਕਸਦ ਮਿਲ ਜਾਂਦਾ ਹੈ ਜੀ ਅਸੀਂ ਗੁਰੂ ਰੰਧਾਵਾ ਨੂੰ ਲੀਗਲ ਨੋਟਿਸ 'ਚ ਲਿਖਿਆ ਸੀ ਵੀ ਇੱਕ ਸਿੱਖ ਦੇ ਲਾਈਫ 'ਚ ਦੋ ਚੀਜ਼ਾਂ ਬੜੀਆਂ ਰਿਲੀਜੀਅਸ ਹੁੰਦੀਆਂ ਨੇ ਇੱਕ ਤਾਂ ਗੁਰਤੀ ਆਪਾਂ ਆਮ ਤੌਰ ਤੇ ਲੈ ਕੇ ਆਉਂਦੇ ਆ ਆਪਣੇ ਪਰਿਵਾਰ ਦਾ ਜਿਹੜਾ ਸਭ ਤੋਂ ਪਵਿੱਤਰ ਬੰਦਾ ਹੁੰਦਾ ਹੈ ਵੀ ਇੱਕ ਬੱਚੇ ਨੂੰ ਗੁਰਤੀ ਉਹ ਦਊਗਾ ਤੇ ਬੱਚਾ ਬड़ा ਹੋ ਕੇ ਉਹ ਵਿਅਕਤੀ ਵਰਗਾ ਬਣੂਗਾ ਤੇ ਦੂਜਾ ਹੁੰਦਾ ਪਵਿੱਤਰ ਜਦ ਅੰਮ੍ਰਿਤ ਛਕਦਾ ਇੱਕ ਉਹ ਆਪਣੇ ਕੌਨਸ਼ੀਅਸਲੀ ਕਰਦਾ ਜਦ ਇੱਕ ਬੱਚਾ ਬड़ा ਹੁੰਦਾ ਤੇ ਉਹ ਅੰਮ੍ਰਿਤ ਛਕਦਾ ਆਪਣੇ ਕੌਨਸ਼ੀ ਬਜਟ ਜਦ ਬੱਚਾ ਛੋਟਾ ਹੁੰਦਾ ਸਬਕੌਨਸ਼ੀਅਸਲੀ ਉਹਦੀ ਫੈਮਿਲੀ ਉਹਦੇ ਲਈ ਗੁੜਤੀ ਜਾਂ ਦੰਦੀ ਹੈ ਤੇ ਸਭ ਤੋਂ ਪਾਇ ਇਸ ਬੰਦੇ ਦੀ ਗੁੜਤੀ ਅਸੀਂ ਦਵਾਉਂਦੇ ਆ ਸੋ ਵੀ ਸੈਂਟ ਦਿਸ ਲੀਗਲ ਨੋਟਿਸ ਟੂ ਗੁਰੂਟਰਨਰ ਆਹ ਵਨ ਉਹ ਅਸੀਂ ਲੀਗਲ ਨੋਟਿਸ ਭੇਜਿਆ ਸੀ ਵੀ ਜਿਹੜਾ ਤੁਸੀਂ ਗੁੜਤੀ ਦੇ ਵਿੱਚ ਕਹਿੰਦੇ ਹੋ ਵੀ ਜੱਟਾਂ ਨੂੰ ਅਫੀਮਾ ਮਿਲੀਆਂ ਹੋਈਆਂ ਨੇ ਬੜਾ ਡੈਰੋਗੇਟਰੀ ਹੈ ਪਲੀਜ਼ ਇਹਨੂੰ ਹਟਾਓ ਉਹਨਾਂ ਨੇ ਸਾਨੂੰ ਕਮਿਊਨੀਕੇਸ਼ਨ ਆਇਆ ਜੀ ਉਹਨਾਂ ਵੱਲੋਂ ਡੇਟ ਸੈਂਟਰ ਦਾ ਰਿਪਲਾਈ ਉਹਨਾਂ ਨੇ ਭੇਜਿਆ ਵੀ ਅਸੀਂ ਜਿਹੜੇ ਗਾਣੇ ਐ Spotify आ, Amazon Jio Saavn ਜਿੱਥੇ ਵੀ ਹੋਰ ਜਗ੍ਹਾ ਮਿਊਜ਼ਿਕ ਹੈਗਾ ਵੀ ਅਸੀਂ ਉੱਥੇ ਚੇਂਜ ਕਰ ਦਿੰਦੇ ਆ ਅਸੀਂ ਉੱਥੇ ਪਾ ਦਿੰਦੇ ਆ ਵੀ ਸਾਨੂੰ ਗੁਰਤੀ ਵਿੱਚ ਮਿਲਿਆ ਜ਼ਮੀਨ ਇਨਸਟੈਡ ਆਫ ਅਫੀਮ ਬਟ YouTube ਤੋਂ ਅਸੀਂ ਨਹੀਂ ਕਰ ਸਕਦੇ ਇਹ ਉਹਨਾਂ ਦੇ ਰੀਜ਼ਨਸ ਨੇ ਉਹ ਕਿਉਂ ਨਹੀਂ ਕਰ ਰਹੇ ਸੋ ਵੀਟਸੈਂਡ ਤਾਂ ਮੈਂ ਨੋਟਿਸ ਵੀ ਇਹਨੂੰ ਹਟਾਓ ਜਲਦੀ ਤੋਂ ਜਲਦੀ ਹਟਾਓ ਵੀ ਇਹ ਬੜਾ ਡੈਰੋਗੇਟਰੀ ਹੈ ਜਿਸ ਦਿਨ ਤੋਂ ਅਸੀਂ ਨੋਟਿਸ ਭੇਜਿਆ ਉਹਦੋਂ ਸਾਡੇ 4 ਕਰੋੜ ਵੀਊਜ਼ ਸੀਗੇ ਹਾਲ ਦੀ ਘੜੀ ਬਾਈ ਲਾਸਟ ਈਵਨਿੰਗ ਉਹ ਗਾਣੇ ਦੇ 5.5 ਕਰੋੜ ਵੀਊਜ਼ ਆ ਚੁੱਕੇ ਨੇ ਸੋ 1.5 ਕਰੋੜ ਦਾ ਇਜ਼ਾਫਾ ਵੀਊਜ਼ ਦਾ 15 ਦਿਨ ਦੇ ਵਿੱਚ ਹੋ ਸੋ ਵੀਡ ਗੋਨ ਟੂ ਦਾ ਕੋਰਟ ਅਸੀਂ ਆਨਰੇਬਲ ਕੋਰਟ ਅੱਜ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਹੈ ਤੇ ਗੁਰੂ ਰੰਧਾਵਾ ਨੂੰ 2 ਸਪਟੈਂਬਰ ਲਈ ਸਮਨ ਕਰ ਲਿਆ ਗਿਆ ਜੀ ਅਲੋਂਗ ਵਿਦ YouTube ਨੂੰ ਸਮਨ ਕੀਤਾ ਹੈ ਜੀ Amazon Music Apple Music ਜਿੰਨੇ ਵੀ 뮤직 ਪਲੇਟਫਾਰਮਸ ਨੇ ਸਾਰਿਆਂ ਨੂੰ ਸਮਨ ਕੀਤਾ ਹੈ 2 ਸਪਟੈਂਬਰ ਚ ਵੀ ਆ ਕੇ ਦੱਸੋ ਤੁਹਾਡੇ ਅਗੇਂਸਟ ਪਰਚਾ ਕਿਉਂ ਨਾ ਦਿੱਤਾ ਜਾਵੇ ਇਹ ਸਮਨ ਜਿਹੜੇ ਕੀਤੇ ਗਏ ਕਿਹੜੀ ਅਦਾਲਤ ਵੱਲੋਂ ਕੀਤੇ ਗਏ ਸਰ ਇਹ ਮਾਨਯੋਗ ਅਦਾਲਤ ਸਮਰਾਲਾ ਡਿਸਟ੍ਰਿਕਟ ਸਮਰਾਲਾ ਟ੍ਰਾਇਲ ਕੋਰਟ ਹੈਗੇ ਜੀ ਜੁਡੀਸ਼ੀਅਲ ਮੈਜਿਸਟ੍ਰੇਟ ਉਹਨਾਂ ਸੀਜੀਐਮ ਸਾਹਿਬ ਵੱਲੋਂ ਸੱਮਨ ਕੀਤੇ ਗਏ ਨੇ ਜੀ 2 ਸੈਪਟੈਂਬਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਓ ਤੇ ਜੇ ਫੇਸ ਕਰੋ ਵੀ ਕੀ ਹੈਗਾ ਸਾਰਾ